ਨਕਾਬਪੋਸ਼ ਆਏ ਨੇ ਜੀ, ਤਿੰਨ ਦੁਕਾਨ ਦੇ ਅੰਦਰ ਆਏ ਨੇ, ਇੱਕ ਦੁਕਾਨ ਦੇ ਗੇਟ ਦੇ ਉੱਤੇ ਖੜਾ ਰਿਹਾ ਆ। ਆ ਕੇ ਉਹਨਾਂ ਨੇ ਚਾਂਦੀ ਦੀਆਂ ਚੈਨਾਂ ਮੰਗੀਆਂ। ਮਨਾ ਕਰਨ ਦੇ ਬਾਵਜੂਦ ਉਹ ਧੱਕੇ ਦੇ ਨਾਲ ਕਾਊਂਟਰ ਦੇ ਕੋਲ ਆ ਕੇ ਖੜੇ ਹੋ ਕੇ ਜੋ ਉਹਨਾਂ ਨੂੰ ਕਾਊਂਟਰ 'ਚ ਚੈਨਾਂ ਪਈਆਂ ਦਿਖੀਆਂ, ਉਹ ਉਹਨਾਂ ਨੇ ਆਪਣੀ ਜ਼ੋਰ ਅਜਮਾਇਸ਼ ਦੇ ਨਾਲ ਕੱਢ ਲਈਆਂ। ਨਾਲ ਦੋ ਹਜ਼ਾਰ ਕੈਸ਼ ਸੀਗਾ ਜੀ।
ਖੌਫ ਨਹੀਂ ਸੀਗਾ? ਕਹਿੰਦੇ ਪਿਸਟਲ ਵੀ ਤਾਂ ਦਿੱਤੀ ਸੀਗੀ ਜਿਹੜੇ ਅੰਦਰ ਮੌਜੂਦ ਸੀਗੇ।
ਜਦੋਂ ਉਹਨਾਂ ਨੂੰ ਕੈਸ਼ ਦੇਣ ਤੋਂ ਮਨਾ ਕੀਤਾ ਤਾਂ ਫਿਰ ਇੱਕ ਬੰਦੇ ਨੇ ਆਪਣੀ ਪਿਸਟਲ ਕੱਢੀ ਤੇ ਉਹਨੂੰ ਕੋਕ ਕੀਤਾ ਤੇ ਸਾਡੇ ਮਾਮੇ ਦੇ ਮਾਮਾ ਜੀ ਦੇ ਉੱਤੇ ਉਹਨਾਂ ਨੇ ਤਾਨ ਦਿੱਤੀ। ਸਾਡੇ ਕਾਰੋਬਾਰ ਦਾ ਇੱਕ ਤਾਂ ਨਾਮ ਹੀ ਇਦਾਂ ਦਾ ਆ ਕਿ ਵੀ ਕੰਮ ਹੀ ਸੋਨੇ ਦਾ ਆ ਤੇ ਲੋਕਾਂ ਦੇ ਲਈ ਅਸੀਂ ਈਜ਼ੀ ਟਾਰਗੇਟ ਹੈਗੇ ਆ ਜੀ, ਚਾਹੇ ਸਾਡੇ ਕੋਲ ਕੁਝ ਹੈ ਚਾਹੇ ਨਹੀਂ ਹੈ, ਪਰ ਉਹਨਾਂ ਦੇ ਲਈ ਆ ਕੇ ਸਾਡੇ ਸਮਾਨ ਨਾ ਮਿਲਣ ਦੇ ਬਾਵਜੂਦ ਅਗਰ ਕਿਸੇ ਬੰਦੇ ਦੇ ਉੱਤੇ ਇੰਜਰੀ ਜਾਂ ਕੋਈ ਇੱਦਾਂ ਦਾ ਹੋਣੀ ਕੀ ਹੁੰਦੀ ਹੈ, ਉਹਦਾ ਡਰ ਸਾਡੇ ਮਨ ਦੇ ਵਿੱਚ ਜ਼ਿਆਦਾ ਪੈ ਗਿਆ।
ਲੁਧਿਆਣਾ ਦੇ ਵਿੱਚ ਅੱਜ ਦਿਨ ਦਿਹਾੜੇ ਇੱਕ ਸਰਾਫਾ ਕਾਰੋਬਾਰੀ ਦੀ ਦੁਕਾਨ ਤੇ ਲੁੱਟ ਹੋਈ ਹੈ। ਕਾਰੋਬਾਰੀ ਸਾਡੇ ਨਾਲ ਮੌਜੂਦ ਹੈ। ਭਾਜੀ, ਕੀ ਨਾਮ?
ਰਾਹੁਲ ਵਰਮਾ ਜੀ।
ਰਾਹੁਲ ਜੀ, ਕਿਵੇਂ ਲੁੱਟ ਹੋਈ, ਕਦੋਂ ਆਏ ਸੀ ਉਹ?
ਅੱਜ ਕੋਈ ਬਾਰਾਂ ਕੁ ਵਜੇ ਦੇ ਕਰੀਬ ਇਹ ਘਟਨਾ ਹੋਈ ਹੈ ਜੀ। ਚਾਰ ਨਕਾਬਪੋਸ਼ ਆਏ ਨੇ ਜੀ, ਤਿੰਨ ਦੁਕਾਨ ਦੇ ਅੰਦਰ ਆਏ ਨੇ, ਇੱਕ ਦੁਕਾਨ ਦੇ ਗੇਟ ਦੇ ਉੱਤੇ ਖੜਾ ਰਿਹਾ ਆ। ਆ ਕੇ ਉਹਨਾਂ ਨੇ ਚਾਂਦੀ ਦੀਆਂ ਚੈਨਾਂ ਮੰਗੀਆਂ। ਉਹ ਮਨਾ ਕਰਨ ਦੇ ਬਾਵਜੂਦ ਉਹ ਧੱਕੇ ਦੇ ਨਾਲ ਕਾਊਂਟਰ ਦੇ ਕੋਲ ਆ ਕੇ ਖੜੇ ਹੋ ਕੇ ਜੋ ਉਹਨਾਂ ਨੂੰ ਕਾਊਂਟਰ 'ਚ ਚੈਨਾਂ ਪਈਆਂ ਦਿਖੀਆਂ, ਉਹ ਉਹਨਾਂ ਨੇ ਆਪਣੀ ਜ਼ੋਰ ਅਜਮਾਇਸ਼ ਦੇ ਨਾਲ ਕੱਢ ਲਈਆਂ। ਨਾਲ ਦੋ ਹਜ਼ਾਰ ਕੈਸ਼ ਸੀਗਾ ਜੀ, ਉਹ ਕੈਸ਼ ਵੀ ਉਹਨਾਂ ਨੇ ਕੱਢ ਲਿਆ। ਮਨਾ ਕਰਨ ਦੇ ਬਾਵਜੂਦ ਉਹਨਾਂ ਨੇ ਚੈਨਾਂ ਆਪਣੀ ਪਿਛਲੀ ਜੇਬ ਦੇ ਵਿੱਚ ਪਾਈਆਂ। ਇੱਕ ਚੈਨ ਕੰਡੇ ਦੇ ਕੋਲ ਪਈ ਸੀਗੀ, ਜਿਹਨੇ ਕੋਈ ਸਾਰੀਆਂ ਮਿਲਾ ਕੇ ਸੌ ਡੇਢ ਸੌ ਗ੍ਰਾਮ ਚੈਨ ਬਣਦੀ ਸਾਡੀ।
ਕਿੰਨੇ ਕੁ ਦੀ ਚੈ- ਇਹ ਚਾਂਦੀ ਸੀਗੀ?
ਚਾਂਦੀ ਸੌ ਤੋਂ ਡੇਢ ਸੌ ਗ੍ਰਾਮ ਦੇ ਵਿੱਚ ਵਿੱਚ ਸੀਗੀ ਜੀ। ਜੇ ਅੱਜ ਦੇ ਭਾਅ ਦੇ ਨਾਲ ਦੇਖੀਏ ਤਾਂ ਤੇਰਾਂ ਚੌਦਾਂ ਹਜ਼ਾਰ ਦੇ ਕਰੀਬ ਬਣਦੀ ਹੈ ਜੀ ਉਹ।
ਤੇ ਇਹ ਆਏ ਕਿਹਦੇ ਤੇ ਸੀ ਇਹ?
ਇੱਕ ਐਕਟੀਵਾ ਸੀਗਾ ਉਹਨਾਂ ਕੋਲ ਕਾਲੇ ਰੰਗ ਦਾ, ਇੱਕ ਸਪਲੈਂਡਰ ਸੀਗਾ ਜੀ।
ਕੋਈ ਉਹਨਾਂ ਨੂੰ ਖੌਫ ਨਹੀਂ ਸੀਗਾ? ਕਹਿੰਦੇ ਪਿਸਟਲ ਵੀ ਤਾਂ ਦਿੱਤੀ ਸੀਗੀ ਜਿਹੜੇ ਅੰਦਰ ਮੌਜੂਦ ਸੀਗੇ।
ਜਦੋਂ ਉਹਨਾਂ ਨੂੰ ਕੈਸ਼ ਦੇਣ ਤੋਂ ਮਨਾ ਕੀਤਾ ਤਾਂ ਫਿਰ ਇੱਕ ਬੰਦੇ ਨੇ ਆਪਣੀ ਪਿਸਟਲ ਕੱਢੀ ਤੇ ਉਹਨੂੰ ਕੋਕ ਕੀਤਾ ਤੇ ਸਾਡੇ ਮਾਮੇ ਦੇ ਮਾਮਾ ਜੀ ਦੇ ਉੱਤੇ ਉਹਨਾਂ ਨੇ ਤਾਨ ਦਿੱਤੀ ਉਹ।
ਕੋਈ ਉਹਨਾਂ ਨੇ ਫਾਇਰ ਫੂਰ ਕੱਢਿਆ?
ਨਹੀਂ, ਪਰ ਜੇ ਹੋਰ ਥੋੜ੍ਹਾ ਜਿਹਾ ਟਾਈਮ, ਅਗਰ ਹੋਰ ਅੱਧਾ ਕੁ ਮਿੰਟ ਹੋਰ ਮਿਲ ਜਾਂਦਾ ਤੇ ਜਿੱਦੋ ਜਹਿਦ ਹੁੰਦੀ ਤਾਂ ਸ਼ਾਇਦ ਫਾਇਰ ਹੋ ਜਾਣਾ ਸੀਗਾ।
ਤੇ ਜਿਨ੍ਹਾਂ ਨਾਲ ਉਹਨਾਂ ਦੀ ਹੱਥੋਂ ਪਾਈ ਹੋਈ ਆ, ਉਹਨਾਂ ਦੀ ਕੋਈ ਇੰਜਰੀ ਵਗੈਰਾ ਆਈ?
ਨਹੀਂ, ਕੋਈ ਇੰਜਰੀ ਤਾਂ ਕੋਈ ਨਹੀਂ ਹੋਈ ਜੀ।
ਪੁਲਿਸ ਕੀ ਕਹਿ ਰਹੀ? ਪੁਲਿਸ ਆਈ ਸੀ?
ਪੁਲਿਸ ਇਹੀ ਕਹਿ ਰਹੀ ਸੀਗੀ ਕਿ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਇਹ ਮੁਲਜ਼ਮ ਫੜ ਲਏ ਜਾਣਗੇ ਜੀ।
ਤੇ ਤੁਹਾਡਾ ਬਾਜ਼ਾਰ ਕਾਫੀ ਇੱਥੋਂ ਅਹ, ਲੋਕ ਲੰਘਦੇ ਨੇ, ਕਾਫੀ ਵਿਅਸਤ ਏਰੀਆ ਵਾ, ਤਾਂ ਵੀ ਇੱਦਾਂ ਹੀ ਵਾਰਦਾਤ ਹੋ ਗਈ।
ਇਹ ਇੱਥੇ ਤਾਂ ਜੀ ਅਸੀਂ ਸਕੂਟਰ ਵੀ ਅਗਰ ਪਾਰਕ ਕਰਦੇ ਹਾਂ, ਉਹਦੇ ਨਾਲ ਵੀ ਜਾਮ ਲੱਗ ਜਾਂਦਾ ਜੀ, ਤੇ ਇਹ ਘਟਨਾ ਹੋਣੀ ਸਾਡੇ ਲਈ ਤਾਂ ਇੱਕ ਤਰ੍ਹਾਂ ਦਾ ਖੌਫ ਹੀ ਹੈ ਜੀ ਹੁਣ।
ਕਿ ਦਿਨ ਦਿਹਾੜੇ
ਕਿਵੇਂ ਦੇਖਦੇ ਹੋ, ਸਰਾਫਾ ਕਾਰੋਬਾਰੀ ਦਿਨ ਬ ਦਿਨ ਖੌਫ 'ਚ ਆ।
ਸਾਡੇ ਕਾਰੋਬਾਰ ਦਾ ਇੱਕ ਤਾਂ ਨਾਮ ਹੀ ਇੱਦਾਂ ਦਾ ਆ ਕਿ ਵੀ ਕੰਮ ਹੀ ਸੋਨੇ ਦਾ ਆ ਅਤੇ ਲੋਕਾਂ ਦੇ ਲਈ ਅਸੀਂ ਈਜ਼ੀ ਟਾਰਗੇਟ ਹੈਗੇ ਹਾਂ ਜੀ, ਚਾਹੇ ਸਾਡੇ ਕੋਲ ਕੁਛ ਹੈ ਚਾਹੇ ਨਹੀਂ ਹੈ, ਪਰ ਉਹਨਾਂ ਦੇ ਲਈ ਆ ਕੇ ਸਾਡੇ ਸਮਾਨ ਨਾ ਮਿਲਣ ਦੇ ਬਾਵਜੂਦ ਅਗਰ ਕਿਸੇ ਬੰਦੇ ਦੇ ਉੱਤੇ ਇੰਜਰੀ ਜਾਂ ਕੋਈ ਇੱਦਾਂ ਦਾ ਉੱਨੀ ਇੱਕੀ ਹੁੰਦੀ ਹੈ, ਉਹਦਾ ਡਰ ਸਾਡੇ ਮਨ ਦੇ ਵਿੱਚ ਜ਼ਿਆਦਾ ਪੈ ਗਿਆ ਜੀ।
ਹੁਣ ਪੁਲਿਸ ਆਈ ਸੀਗੀ ਇੱਥੇ ਦੁਕਾਨ ਤੇ ਆਈ ਜਾਂ ਕਿ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਹੋਇਆ?
ਐਸ ਐਸ ਓ ਸਾਹਿਬ ਅਤੇ ਏ ਸੀ ਪੀ ਸਾਹਿਬ ਆਪ ਆਏ ਸੀਗੇ ਜੀ। ਉਹਨਾਂ ਨੇ ਕਹਿ ਦਿੱਤਾ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੈ, ਪੁਲਿਸ ਤੁਹਾਡੇ ਨਾਲ ਖੜ੍ਹੀ ਹੈ ਹਰ ਟਾਈਮ। ਉਹ ਸੀ ਸੀ ਟੀ ਵੀ ਲੈ ਗਏ ਸਾਡੇ ਕੱਢ ਕੇ ਜੀ ਰਿਕਾਰਡਰ, ਅਤੇ ਚੌਵੀ ਘੰਟੇ ਦੇ ਵਿੱਚ ਵਿੱਚ ਉਹ ਕਹਿੰਦੇ ਨੇ ਕਿ ਤੁਹਾਨੂੰ ਇਹਦਾ ਰਿਜ਼ਲਟ ਦੇ ਦਿੱਤਾ ਜਾਏਗਾ ਜੀ।
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕਿਉਂਕਿ ਸਰਾਫਾ ਬਾਰੋ ਕਾਰੋਬਾਰੀ ਵੀ ਹੁਣ ਸੁਰੱਖਿਅਤ ਨਹੀਂ ਰਹੇ, ਦਿਨ ਦਿਹਾੜੇ ਬਾਜ਼ਾਰ 'ਚ ਲੁੱਟਾਂ ਹੋ ਰਹੀਆਂ?
ਮੰਗ ਤਾਂ ਪ੍ਰਸ਼ਾਸਨ ਤੋਂ ਹੁਣ ਇਹੀ ਹੈ ਜੀ ਕਿ ਵੀ ਸਾਡੀ ਸਿਰਫ ਦੁਕਾਨਦਾਰੀ ਦਾ ਨਹੀਂ, ਸਾਨੂੰ ਉੱਦਾਂ ਵੀ ਸੋਸ਼ਲ ਸਿਕਿਉਰਿਟੀ ਵੀ ਚਾਹੀਦੀ ਹੈ। ਦਿਨੇ ਵੀ ਅਸੀਂ ਇਕੱਲਾ ਆਪਣੀ ਦੁਕਾਨ ਦੇ ਲਈ ਨਹੀਂ, ਹੋਰ ਵੀ ਬਹੁਤ ਜਗ੍ਹਾ ਦੇ ਉੱਤੇ ਘੁੰਮਣਾ ਫਿਰਨਾ ਹੁੰਦਾ ਹੈ। ਕੋਈ ਸਾਡੇ ਬਾਜ਼ਾਰ ਦੇ ਕੰਮ ਕਰਨ ਦੇ ਲਈ ਅਸੀਂ ਜਾਣਾ ਹੈ, ਜੇਬਾਂ 'ਚ ਕੈਸ਼ ਹੁੰਦਾ ਆ, ਸਾਨੂੰ ਉਹ ਸਿਕਿਉਰਿਟੀ ਵੀ ਮਿਲਣੀ ਚਾਹੀਦੀ ਹੈ। ਇੱਥੇ ਪੁਲਿਸ ਦੀ ਨਫਰੀ ਵਧਾਉਣੀ ਚਾਹੀਦੀ ਹੈ। ਥਾਣਾ ਸਾਡੇ ਤੋਂ ਪੰਜ ਸੌ ਮੀਟਰ ਦੇ ਦੂਰ ਦੀ 'ਤੇ ਹੈਗਾ ਆ। ਪੀ ਸੀ ਆਰ ਵਾਲੇ ਮੁਲਾਜ਼ਮ ਰੈਗੂਲਰ ਇੱਥੇ ਘੁੰਮਣੇ ਚਾਹੀਦੇ ਨੇ ਜੀ। ਸਾਨੂੰ ਤਾਂ ਇਹੀ ਡਰ ਹੈ ਹੁਣ ਬਸ ਕਿ
ਕਦੇ ਦੇਖਿਆ ਨਹੀਂ ਪੀ ਸੀ ਆਰ ਆਉਂਦਾ ਹੋਵੇ, ਕਿਉਂਕਿ ਥਾਣਾ ਥੋੜ੍ਹੀ ਦੂਰੀ ਤੇ ਹੀ ਹੈ ਸਲੇਮ ਟਾਬਰੀ।
ਪੀ ਸੀ ਆਰ ਕਦੇ ਕਦੇ ਆ ਜਾਂਦੇ ਨੇ ਜੀ, ਕਿਉਂਕਿ ਸਾਡਾ ਤਾਂ ਕੰਮ ਆਪਣੇ ਧਿਆਨ ਵੱਲ ਹੁੰਦਾ ਹੈ। ਅਸੀਂ ਬਾਹਰ ਤਾਂ ਕਦੇ ਇੱਦਾਂ ਦੇਖਦੇ ਨਹੀਂ ਕਿ ਕਿੰਨੇ ਉਹਨਾਂ ਨੇ ਰਾਊਂਡ ਮਾਰੇ ਨੇ, ਪਰ ਇਹ ਕਿ ਹੁਣ ਜ਼ਰੂਰ ਸਾਨੂੰ ਡਰ ਪੈ ਗਿਆ ਕਿ ਹੁਣ ਤਾਂ ਅਸੀਂ ਹਰ ਆਉਣ ਜਾਣ ਵਾਲੇ 'ਤੇ ਵੀ ਅੱਖ ਰੱਖਾਂਗੇ ਅੱਗੇ ਤੋਂ ਵੀ ਕੌਣ ਆ ਰਿਹਾ, ਕੌਣ ਨਹੀਂ ਆ ਰਿਹਾ ਜੀ।
ਕਹਿੰਦੇ ਇੱਕ ਵਿਅਕਤੀ ਨੇ ਇੱਥੇ ਬਾਹਰ ਕਾਫੀ ਦੇਰ ਤੱਕ ਰੈਕੀ ਕੀਤੀ, ਉਹ ਖੜਾ ਰਿਹਾ ਕਿ ਕੋਈ ਅੰਦਰ ਨਾ ਆ ਜਾਵੇ, ਬਾਕੀ ਅੰਦਰ ਉਲਝਦੇ ਰਹੇ।
ਹਾਂਜੀ, ਇੱਦਾਂ ਹੀ ਸੀਗਾ। ਉਹ ਗੇਟ ਦੇ ਕੋਲ ਖੜ੍ਹਾ ਰਿਹਾ, ਉਹਨੇ ਕਾਫੀ ਦੇਰ ਤੱਕ, ਜਦੋਂ ਤੱਕ ਵਾਰਦਾਤ ਇਲਜ਼ਾਮ ਹੁੰਦੀ ਰਹੀ ਇਹ, ਉਹ ਉੱਥੇ ਹੀ ਖੜ੍ਹਾ ਦੇਖਦਾ ਰਿਹਾ ਕਿ ਕੋਈ ਦੁਕਾਨ ਦੇ ਅੰਦਰ ਕਿਸੇ ਹੋਰ ਬੰਦੇ ਨੂੰ ਜਾਣ ਹੀ ਨਾ ਦਿੱਤਾ ਜਾਵੇ ਜੀ। ਅਤੇ ਸਾਰੇ ਸਮਾਨ ਚੱਕ ਕੇ ਤਾਂ ਉਹ ਦੋ ਮਿੰਟ ਦੇ ਵਿੱਚ ਉਹ ਪਤਾ ਹੀ ਨਹੀਂ ਲੱਗਿਆ ਕਿੱਧਰ ਗਏ ਕਿੱਧਰ
ਤੇ ਕੋਈ ਨੰਬਰਾਂ ਦੀ ਪਹਿਚਾਣ ਹੋਈ, ਕਿਉਂਕਿ ਸੀਸੀਟੀਵੀ ਸਾਰੇ ਪਾਸੇ ਲੱਗੇ, ਕੋਈ ਨੰਬਰ ਆਇਆ ਐਕਟਿਵਾ ਜਾਂ ਬਾਈਕ ਦਾ?
ਨਹੀਂ। ਸਾਰੇ ਦੇ ਸਾਰੇ ਦੋਨੋਂ ਬਾਈਕ ਹੀ ਬਿਨਾਂ ਨੰਬਰ ਪਲੇਟਸ ਤੋਂ ਸੀਗੇ, ਫਰੰਟ ਤੋਂ ਵੀ ਬੈਕ ਤੋਂ ਵੀ ਜੀ।
ਬਿਨਾਂ ਨੰਬਰ ਤੋਂ ਆਏ ਸੀ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸਰਾਫਾ ਕਾਰੋਬਾਰੀਆਂ ਦੇ ਨਾਲ ਲੁੱਟ ਖੋਹ ਹੋ ਰਹੀ ਹੈ ਤੇ ਦਿਨ ਦਿਹਾੜੇ ਜਿਹੜੀ ਲੁੱਟ ਖੋਹ ਹੋਣੀ ਉਹ ਇੱਕ ਮੰਦਭਾਗੀ ਘਟਨਾ ਹੈ ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੈ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਆਰੋਪੀ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.